ਕੀ ਨਾਮ ਹੈ ਜੀ ਤੁਹਾਡਾ?
ਅਮਰੀਕ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਖੋਖਰ ਕਲਾਂ।
ਸੈਂਟਰ ਕਿਹੜਾ ਜੀ?
ਖੋਖਰ ਕਲਾਂ ਜੀ।
ਅੱਛਾ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਅਨਾਜ ਮੰਡੀ ਦੇ ਵਿੱਚ ਆਪਣੀ ਫਸਲ ਗੇਰੇ ਨੂੰ ਤੇ ਕਿੰਨੀ ਵਾਰ ਇੱਥੇ ਇੰਸਪੈਕਟਰ ਨੇ ਚੱਕਰ ਲਗਾਇਆ ਤੇ ਕੀ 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 ਤੁਹਾਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ?
ਇੱਥੇ ਅਸੀਂ 12 ਤਰੀਕ ਦੇ ਬੈਠੇ ਆ ਜੀ, ਕਣਕ ਲਈ ਜੀ। ਇੱਥੇ ਕੋਈ ਵੀ ਨਹੀਂ ਆ ਰਿਹਾ ਜੀ, ਨਾ ਕੋਈ ਬਾਰਦਾਨਾ, ਨਾ ਕੋਈ ਉਰੇ ਕੋਈ ਮਾਰਕੀਟ ਕਮੇਟੀ ਦਾ ਬੰਦਾ, ਕੋਈ ਬੰਦਾ ਵੀ ਨਹੀਂ ਆ ਰਿਹਾ ਉਰੇ। ਸਾਡੀ ਪੁੱਛ ਨਾ ਪੁੱਛ ਕੋਈ ਨਹੀਂ ਕਰ ਰਿਹਾ ਜੀ। ਬਦੀਨ ਹੋ ਰਿਹਾ ਅਸੀਂ, ਮੱਛਰ ਖਾ ਰਿਹਾ ਜੀ ਉਰੇ ਰਾਤ ਨੂੰ ਸਾਨੂੰ।
ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਆਪਣੀ ਫਸਲ ਲੈ ਕੇ?
ਹਫਤਾ ਹੋ ਗਿਆ ਜੀ ਇੱਕ ਜੀ।
ਪ੍ਰਸ਼ਾਸਨ ਦੇ ਵੱਲੋਂ ਕੋਈ ਅਧਿਕਾਰੀ ਇੱਥੇ ਕੋਈ ਬੋਲੀ
ਕੋਈ ਉਰੇ ਕੋਈ ਨਹੀਂ ਪਹੁੰਚਿਆ ਜੀ ਉਰੇ।
ਅੱਛਾ, ਤੁਸੀਂ ਹੁਣ ਕੀ ਮੰਗ ਕਰਦੇ ਹੋ ਆਪਣੀ?
ਅਸੀਂ ਮੰਗ ਕਰਦੇ ਵੀ ਇੰਸਪੈਕਟਰ ਆਵੇ, ਬੋਲੀ ਲਾਵੇ, ਸਾਡੀ ਸਾਰੀ ਫਸਲ ਚੱਕੀ ਜਾਵੇ ਜੀ।
ਭਗਵੰਤ ਮਾਨ ਨੇ ਬਿਆਨ ਦਿੱਤਾ ਹੈ ਕਿ 24 ਘੰਟਿਆਂ ਦੇ ਵਿੱਚ ਤੁਹਾਨੂੰ ਬੋਲੀ ਕਰਾ ਕੇ ਤੁਹਾਡੇ ਅਕਾਊਂਟ ਦੇ ਵਿੱਚ ਪੈਸੇ ਦਿੱਤੇ ਜਾਣਗੇ, ਉਸ ਦੇ ਬਾਰੇ ਤੁਸੀਂ ਕੀ ਕਹੋਗੇ?
ਸਾਨੂੰ ਤਾਂ ਹਫਤਾ ਹੋ ਗਿਆ, ਸਾਡੀ ਕਣਕ ਨਹੀਂ ਚੱਕੀ, ਸਾਨੂੰ ਪੈਸੇ ਕਿੱਥੋਂ ਆਉਣਗੇ ਜੀ? ਸਾਡੇ ਤਾਂ ਪੈਸੇ ਨਹੀਂ ਕਿੱਥੋਂ ਆਉਣੇ, ਕਣਕ ਸਾਡੀ ਮੰਡੀ 'ਚ ਪਈ ਆ, ਹਫਤਾ ਹੋ ਗਿਆ ਜੀ। ਇਹੋ ਜਿਹੇ ਸਾਡੇ ਪੈਸੇ ਆਉਣਗੇ ਜੀ ਹਫਤਾ।
ਕੀ ਨਾਮ ਹੈ ਜੀ ਤੁਹਾਡਾ?
ਬੱਲਮ ਸਿੰਘ ਹੈ ਜੀ।
ਕਿਹੜੀ ਅਨਾਜ ਮੰਡੀ ਪੈਂਦੀ ਹੈ ਤੇ ਕਿਹੜੀ ਕਿਹੜੀ ਦਿੱਕਤਾਂ ਦਾ ਤੁਹਾਨੂੰ ਸਾਹਮਣਾ ਕਰਨਾ ਪੈ ਰਿਹਾ ਹੈ?
ਇਹ ਸਾਡੀ ਖੋਖਰ ਕਲਾਂ ਦੀ ਅਨਾਜ ਮੰਡੀ ਹੈ ਜੀ। ਸਾਨੂੰ ਉਰੇ ਹਫਤਾ ਹੋ ਗਿਆ ਰੁਲਦਿਆਂ ਨੂੰ ਇੱਥੇ। ਨਾ ਕੋਈ ਇੱਥੇ ਪ੍ਰਬੰਧ ਤਰਪਾਲ ਦਾ, ਨਾ ਪਾਣੀ ਦਾ, ਮੱਛਰ ਦੇ ਵਿੱਚ ਰਾਤ ਨੂੰ ਪੈਂਦੇ ਹਾਂ ਇੱਥੇ। ਤੇ ਨਾ ਸਰਕਾਰ ਇੱਥੇ ਕੋਈ ਬੋਲੀ ਕਰਾਉਂਦੀ ਹੈ, ਕੋਈ ਅਧਿਕਾਰੀ ਇੱਥੇ ਆਇਆ ਨਹੀਂ ਅੱਜ ਤੱਕ। ਅਸਮਾਨ 'ਚ ਪਈ ਹੈਗੀ ਕਿ ਮੀਂਹ ਕਣੀ ਆ ਗਈ, ਇਹਦੇ ਹੁਣ ਜ਼ਿੰਮੇਵਾਰ ਸਰਕਾਰ ਹੀ ਹੋਊਗੀ। ਨਾ ਇੱਥੇ ਕੋਈ ਅਧਿਕਾਰੀ ਹੀ ਨਹੀਂ ਆਇਆ, ਪਾਟਿਆ ਹੋਇਆ ਬਾਰਦਾਨਾ ਭੇਜ ਕੇ ਸਾਡੇ ਕੋਲੇ। ਇਹ ਆ ਵੀ ਅਸੀਂ 24 ਘੰਟੇ ਦੇ ਵਿੱਚ ਅਸੀਂ ਪੈਸੇ ਪਾ ਦਾਂਗੇ, 24 ਘੰਟੇ ਦੇ ਵਿੱਚ 24 ਦਿਨ ਵਾਂਗੂ ਹੋਣ ਵਾਲੇ ਹੋ ਰਹੇ ਨੇ, ਇਹ ਫਸਲ ਨਹੀਂ ਚੱਕ ਰਹੇ, ਫਿਰ ਪੈਸੇ ਕਿੱਥੋਂ ਹੋਣਗੇ?
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਤੇ ਸਾਡੀ ਇਹ ਬੋਲੀ ਕਰਾ ਕੇ ਸਾਡੀ ਕਣਕ ਸਾਨੂੰ ਘਰੇ ਭੇਜਿਆ ਜਾਵੇ ਚੱਕ ਕੇ।
ਕੀ ਨਾਮ ਹੈ ਬਾਬਾ ਜੀ?
ਲੱਖਾ ਸਿੰਘ ਆ ਜੀ।
ਕਿਹੜੀ ਅਨਾਜ ਮੰਡੀ ਹੈ ਤੇ ਤੁਹਾਨੂੰ ਕੀ ਕੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ?
ਇਹ ਖੋਖਰ ਕਲਾਂ ਜੀ। ਇਹ ਜੀ ਸਾਨੂੰ ਉਰੋਂ 5 ਦਿਨ ਹੋ ਗਏ ਜੀ ਸਾਨੂੰ ਇੱਥੇ ਹੈਰਾਨ ਹੁੰਦਿਆਂ ਨੂੰ, ਕੋਈ ਉਰੇ ਅਫਸਰ ਨਹੀਂ ਆਇਆ ਜੀ। ਅਸੀਂ ਨਾ ਉਰੇ ਕੋਈ ਪਾਣੀ ਦਾ ਸਾਧਨ ਹੈ, ਨਾ ਸਾਡੀ ਉਰੋਂ ਨਾ ਆਹ ਚੱਕਣੀ ਚਾਹੀਦੀ ਹੈ। ਹਾਂ ਜੀ, ਉਹ ਇੱਥੇ ਕੋਈ ਨਹੀਂ ਆਇਆ ਜੀ ਬੋਲੀ ਲਾਉਣ ਵਾਲਾ। 5 ਦਿਨ ਹੋ ਗਏ ਜੀ ਸਾਨੂੰ ਇੱਥੇ ਬੈਠਿਆਂ ਨੂੰ, ਉਰੇ ਕੋਈ ਨਹੀਂ ਉਹ ਕਰਦਾ ਹੈਗਾ। ਫਿਰ ਇਹ ਤੋਂ ਬਾਅਦ ਚ ਫਿਰ ਅਸੀਂ ਔਖੇ ਹੋ ਰਹੇ ਹਾਂਗੇ ਜੀ, ਉਰੇ ਮੱਛਰ ਖਾਣ ਲੱਗਾ, 24 ਘੰਟੇ ਹੋ ਗਏ। ਉਹ ਕਹਿੰਦੇ ਸੀਗੇ ਤੁਸੀਂ ਵੀ 24 ਘੰਟੇ 'ਚ ਅਸੀਂ ਉਹ ਪੈਸੇ ਪਾਵਾਂਗੇ, ਕਣਕ ਚੱਕਦੇ ਨਹੀਂ ਹੈਗੇ। ਇੰਨੀ ਉਹ ਹੈ ਜੀ। ਉਹ ਇਹ ਜੀ ਖੁੱਲੀ ਉਹ ਹੈ ਜੀ ਇਹ ਹਾਂ, ਇਹ ਜਿਹੜੀ ਸਾਡੀ ਫਸਲ ਹੈਗੀ, ਇਹ ਇੱਥੇ ਆਈ ਪਈ ਹੈ, ਜੇ ਮੀਂਹ ਕਣੀ ਆ ਗਈ, ਉਹ ਕੋਈ ਉਹ ਨਹੀਂ ਹੈਗਾ ਜੀ, ਸਾਡੇ ਲਵੇ ਕੋਈ ਉਹ ਨਹੀਂ, ਢੱਕਣ ਢੁੱਕਣ ਨੂੰ ਨਹੀਂ ਹੈਗਾ।
ਸਮਾਨ ਚ ਪਈ ਹੈ।
ਇਹ ਸਾਰੀ ਪ੍ਰਬੰਧ ਉਹ ਕਰਨਾ ਚਾਹੀਦਾ ਜੀ ਇਹ।
ਸਰਕਾਰ।
ਇਹ ਜਿਹੜੀ ਸਾਡੀ ਫਸਲ ਹੈ ਜੀ, ਇਹ ਪੁੱਤਾਂ ਵਾਂਗੂ ਪਾਲੀ ਹੋਈ ਹੈ ਜੀ। ਇਹ ਚੱਲਦੀ ਤੋਂ ਚੱਲਦੀ ਇਹ ਕਰਕੇ ਚੱਕਣੀ ਚਾਹੀਦੀ ਹੈ ਜੀ ਇਹ।
ਕੱਲ੍ਹ ਦੀ ਗੱਡੀ ਖੜੀ ਆ ਤੇ ਪਲੰਦੇ ਵਿੱਚੋਂ ਘੱਟ ਨਿਕਲਦੇ ਆ, ਕਿਸੇ ਚੋਂ 22, ਕਿਸੇ ਚੋਂ 21, ਕਿਸੇ ਚੋਂ 19, ਕਿਸੇ ਚੋਂ 17 ਵੀ।
ਕੀ ਨਾਮ ਹੈ ਜੀ ਤੁਹਾਡਾ?
ਜੋਗਾ ਸਿੰਘ।
ਕਿਹੜੀ ਜਗ੍ਹਾ ਤੋਂ ਆਏ ਹੋ ਤੇ ਕਿਹੜੇ ਮਹਿਕਮੇ ਦਾ ਇਹ ਤੁਸੀਂ ਬਾਰਦਾਨਾ ਲੈ ਕੇ ਆਏ ਹੋ?
ਅਸੀਂ ਮੋਗੇ ਤੋਂ ਆਏ ਜੀ।
ਕਿਹੜੇ ਮਹਿਕਮੇ ਵੱਲੋਂ ਆਏ ਹੋ?
FCI ਤੋਂ ਆਏ ਜੀ।
FCI ਤੋਂ। ਤੇ ਜਿਹੜੇ ਇਹ ਗੱਟੇ ਨਿਕਲ ਰਹੇ ਨੇ, ਬਾਰਦਾਨਾ ਆਇਆ, ਇੱਕ ਪਲਿੰਦੇ ਵਿੱਚ ਕਿੰਨੇ ਹੁੰਦੇ ਨੇ ਗੱਟੇ?
ਇਹ 25 ਹੁੰਦੇ ਆ ਜੀ।
ਤੇ ਕਿੰਨੇ ਨਿਕਲ ਰਹੇ ਨੇ?
ਕੋਈ 22, ਕੋਈ 21, ਕੋਈ 18, ਕੋਈ 17।
ਤੇ ਜਿਹੜੀ ਤੁਸੀਂ ਆੜ੍ਹਤੀਏ ਨੂੰ ਗਿਣਤੀ ਕਰਾ ਰਹੇ ਹੋ, ਉਹ ਕਿੰਨੇ ਦੇ ਹਿਸਾਬ ਨਾਲ ਕਰਾ ਰਹੇ ਸੀਗੇ?
ਉਹ 25 ਕਰਾਉਂਦੇ ਜੀ, ਸਾਡੇ ਫਿਰ ਬੰਡਲ ਘਟਦੇ ਆ।
ਅੱਛਾ।
ਸਾਡੇ ਪੈਸੇ ਕੱਟੇ ਜਾਂਦੇ ਆ।
ਅੱਛਾ, ਤੇ ਜਿਹੜੇ
ਸਾਡੇ ਅੱਗੇ ਵੀ ਕੱਟੇ ਗਏ, ਇਹਨਾਂ ਨੇ ਗਡਾਉਣਾ ਨੇ ਕੱਟ ਲਏ।
ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਮਾਰਕੀਟ ਦੇ ਇੱਥੇ ਮੰਡੀ ਦੇ ਵਿੱਚ ਆਪਣੀ ਗੱਡੀ ਲੈ ਕੇ ਆਏ ਨੂੰ?
ਕੱਲ੍ਹ ਦੇ ਆ ਜੀ।
ਤੇ ਹੁਣ ਤੱਕ ਕੀ ਕੀ ਇੰਸਪੈਕਟਰ ਜਾਂ ਕਿਸੇ ਨਾਲ ਕੋਈ ਗੱਲਬਾਤ ਹੋਈ ਅਧਿਕਾਰੀ ਨਾਲ?
ਕੋਈ ਨਹੀਂ ਸੁਣਦਾ ਜੀ।
ਅੱਛਾ, ਤੇ ਜਿੱਥੋਂ ਤੁਹਾਡਾ ਮਾਲ ਆਇਆ FCI ਦੇ ਵਿੱਚੋਂ, ਉੱਥੇ ਤੁਹਾਨੂੰ ਰਿਪੋਰਟ ਕੀਤੀ ਇਸ ਗੱਲ ਦੀ?
ਕੀਤੀ ਹੈ ਜੀ।
ਤੇ ਉਹ ਕੀ ਕਹਿੰਦੇ?
ਸੈਕਟਰੀ ਸਾਹਿਬ ਨੂੰ ਕੀਤੀ, ਸਾਡੇ ਨੂੰ ਕਹਿੰਦੇ ਕਰਦੇ ਆ ਗੱਲ, ਸਵੇਰ ਦੇ ਬੈਠੇ ਆ।
ਜਿਹੜੇ ਇਹ ਗੋਦਾਮ ਦੇ ਵਿੱਚੋਂ ਆਈ ਆ, ਕਿੱਥੋਂ ਦੇ ਆਈ ਹੈ, ਕਿੱਥੋਂ ਆਏ ਇਹ ਬਾਰਦਾਨਾ?
ਇਹ ਮੋਗੇ ਤੋਂ ਹੀ।
ਮੋਗੇ FCI ਦੇ ਵਿੱਚੋਂ?
ਹਾਂਜੀ।
ਇੰਸਪੈਕਟਰ ਦਾ ਕੀ ਨਾਮ ਹੈ?
ਉਹਦਾ ਨਹੀਂ ਪਤਾ ਜੀ।
ਖੋਖਰ ਮੰਡੀ ਦੀ ਖਰੀਦ ਸੰਬੰਧੀ ਜਿਹੜੀ ਸਮੱਸਿਆ ਆ ਰਹੀ ਆ ਨਾ, ਉਹਦਾ ਬੇਸਿਕਲੀ ਕਾਰਨ ਇਹ ਸੀ ਵੀ ਖੋਖਰ ਮੰਡੀ ਦੀ ਜਿੰਨੀ ਪਰਚੇਜ ਹੋਣੀ ਆ, ਉਹ ਸਾਰੀ ਦੀ ਸਾਰੀ MBR silo Chhajli ਵਿਖੇ ਸਟੋਰ ਹੋਣੀ ਸੀ ਤੇ ਉਹਦੇ ਲਈ ਮਤਲਬ ਸਾਈਲੋ ਵੱਲੋਂ ਇੰਸਟਰਕਸ਼ਨ ਦਿੱਤੀਆਂ ਗਈਆਂ ਸੀ ਵੀ ਜਿੰਨੀਆਂ ਸਾਡੀਆਂ ਮੰਡੀਆਂ ਸਾਡੇ ਸਾਈਲੋ ਨਾਲ ਲਿੰਕ ਨੇ, ਉਹਨਾਂ ਦੇ ਵਿੱਚ ਜਿੰਨਾ ਬਾਰਦਾਨਾ ਹੋਊ ਅਸੀਂ ਸਾਰਾ ਪ੍ਰੋਵਾਈਡ ਕਰਾਂਗੇ। ਤੇ ਉਹ ਬਾਰਦਾਨਾ ਉਹਨਾਂ ਵੱਲੋਂ ਪ੍ਰੋਵਾਈਡ ਕੀਤਾ ਜਾਣ ਕਰਕੇ ਉਹ ਬਾਰਦਾਨਾ ਅਵੇਲੇਬਲ ਨਹੀਂ ਹੋ ਸਕਿਆ। ਜਿੰਨਾ ਚਿਰ ਉਹ ਬਾਰਦਾਨਾ ਅਵੇਲੇਬਲ ਨਹੀਂ ਸੀ ਹੋ ਸਕਦਾ, ਇਸ ਕਰਕੇ ਉਹ ਬੋਲੀ ਨਹੀਂ ਸੀ ਲੱਗ ਸਕਦੀ। ਉਹ ਬਾਰਦਾਨਾ ਉਹਨਾਂ ਨੇ ਅੱਜ ਸਵੇਰੇ ਅਵੇਲੇਬਲ ਕੀਤਾ ਸੀ ਤੇ ਅੱਜ ਸਵੇਰੇ ਬਾਰਦਾਨਾ ਅਵੇਲੇਬਲ ਹੋਣ ਤੋਂ ਬਾਅਦ ਮੰਨ ਲਓ ਜਦੋਂ ਬਾਰਦਾਨਾ ਚੈੱਕ ਕੀਤਾ ਗਿਆ ਤਾਂ ਉਹ ਬਾਰਦਾਨੇ ਦੀ ਕੰਡੀਸ਼ਨ ਸੀ ਜਿਹੜੀ, ਉਹ ਮਤਲਬ ਵਰਤੋਂ ਯੋਗ ਨਹੀਂ ਸੀ ਹੈਗੀ। ਉਹਦੇ ਵਿੱਚ ਕੁਝ ਬੋਰੀਆਂ ਪਲੰਦਿਆਂ ਚੋਂ ਘੱਟ ਵੀ ਨਿਕਲ ਰਹੀਆਂ ਸੀ, ਕੁਝ ਬੋਰੀਆਂ ਮਤਲਬ ਫਟੀਆਂ ਪੁਰਾਣੀਆਂ ਹੋਣ ਕਰਕੇ ਆੜ੍ਹਤੀਆਂ ਨੇ ਉਹ ਬਾਰਦਾਨਾ ਅਸੈਪਟ ਨਹੀਂ ਕੀਤਾ। ਇਸ ਕਰਕੇ ਉਹ ਬਾਰਦਾਨੇ ਦੀ ਨਾ ਅਸੈਪਟੈਂਸ ਹੋਣ ਕਰਕੇ ਅੱਜ ਵੀ ਉਹਦੀ ਬੋਲੀ ਨਹੀਂ ਲੱਗ ਸਕੀ। ਇਹ ਸਾਰਾ ਮੈਟਰ ਆ ਜਿਹੜਾ ਉੱਚ ਅਧਿਕਾਰੀਆਂ ਨੂੰ ਸੂਚਿਤ ਕਰ ਦਿੱਤਾ ਗਿਆ ਸੀ ਤੇ ਇਹ ਕੱਲ੍ਹ ਤੋਂ ਮਤਲਬ ਇਸ ਮੰਡੀਆਂ ਦੇ ਵਿੱਚ ਨਵਾਂ ਬਾਰਦਾਨਾ ਵਰਤੋਂ ਕਰਨ ਲਈ ਇੰਸਟਰਕਸ਼ਨਸ ਆਈਆਂ ਨੇ। ਕੱਲ੍ਹ ਤੋਂ ਇਸ ਮੰਡੀ ਦੀ ਰੈਗੂਲਰ ਖਰੀਦ ਸ਼ੁਰੂ ਹੋ ਜਾਏਗੀ ਤੇ ਜਿਹੜੀ ਵੀ ਕੋਈ ਪ੍ਰੋਬਲਮ ਹੈ ਸੌਰਟ ਆਊਟ ਹੋ ਜਾਏਗੀ।